ਲੋਕੀ ਇਹਨਾਂ ਨੇ ਪੈਸੇ ਲਾ ਕੇ ਉਧਰ ਜਾਂਦੇ ਆ ਤੇ ਗੁਰੂ ਸਾਹਿਬ ਨੇ ਇੱਥੇ ਸ਼ਿਮਲਾ ਬਣਾਤਾ ਵਾ ਜੀ।
ਖੁੱਲੀ ਬਰਫ਼ ਪਈ, ਬਹੁਤ ਜ਼ਿਆਦਾ ਨਜ਼ਾਰਾ ਆ ਗਿਆ।
ਪਹਿਲਾਂ ਵੀ ਕਦੀ ਦੇਖੀ?
ਅੱਜ ਤੱਕ ਨਹੀਂ ਜ਼ਿੰਦਗੀ ਪਹਿਲੀ ਵੇਖੀ।
ਵੇਖ ਲੈਣਾ ਮੈਂ।
ਆਪਣੀ ਜ਼ਿੰਦਗੀ ਦੀ ਰਾਜਸਥਾਨ ਸੇ ਪਹਿਲੀ ਵਾਰ ਇੰਨੀ ਬਰਫ਼ ਵੇਖੀ ਏ। ਗੁਲਾਬ ਜਾਮਨੂੰ ਜਿਹੜੇ ਮੋਟੇ ਮੋਟੇ ਗੜੇ ਪਏ ਆ, ਇਹ ਪਹਿਲੀ ਵਾਰ ਵੇਖਿਆ ਆਪਾਂ ਜੀ।
ਇਹ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਕੁੱਲੂ ਮਨਾਲੀ ਜਾਂ ਫਿਰ ਸ਼ਿਮਲਾ ਦੀਆਂ ਨਹੀਂ, ਸਗੋਂ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਨੇ, ਜਿੱਥੇ ਭਾਰੀ ਗੜੇਮਾਰੀ ਹੋਈ ਹੈ ਤੇ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ। ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਸ਼ਿਮਲੇ ਜਾਣ ਦੀ ਲੋੜ ਵੀ ਨਹੀਂ ਪਈ ਅਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇੰਨੀ ਜ਼ਿਆਦਾ ਗੜੇਮਾਰੀ ਹੋਈ ਹੈ ਕਿ ਬਰਫ਼ ਦੀ ਚਾਦਰ ਸੜਕ ਦੇ ਉੱਤੇ ਵਿਛ ਚੁੱਕੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਚਾਰੇ ਪਾਸੇ ਗੜੇ ਹੀ ਗੜੇ ਪਏ ਹੋਏ ਨਜ਼ਰ ਆ ਰਹੇ ਨੇ। ਲੋਕ ਇਸ ਦਾ ਆਨੰਦ ਮਾਣਦੇ ਹੋਏ ਵੀ ਦਿਖਾਈ ਦੇ ਰਹੇ ਨੇ।
ਇਹ ਪਹਿਲੀ ਵਾਰ ਬਰਫ਼ ਦਾ ਵੇਖ ਨਜ਼ਾਰਾ ਮਿਲਿਆ। ਇਹ ਬਰਫ਼ ਦਾ ਨਜ਼ਾਰਾ ਪਹਿਲੀ ਵਾਰ ਵੇਖਿਆ। ਬਰਫ਼ ਬਰਫ਼।
ਵੇਖ ਲੈਣਾ ਮੈਂ।
ਅਸੀਂ ਇਸ ਇਸ ਰੋਡ ਰਾਹੀਂ ਗੁਜ਼ਰ ਰਹੇ ਤੇ ਵੇਖਿਆ ਅਚਾਨਕ ਇੰਨੀ ਬਰਫ਼ ਪਈ, ਸ਼ਿਮਲਾ ਬਣਿਆ ਪਿਆ ਵਾ ਇੱਥੇ ਤੇ ਕੁਦਰਤ ਦੀ ਬੜੀ ਅਪਾਰ ਕਿਰਪਾ ਵਾ ਜੀ।
ਲੋਕ ਦੇਖ ਰਹੇ ਹਨ, ਖੜੇ ਹੋ ਕੇ ਨੱਚਣ ਦੇ, ਖੇਡਣ ਦੇ, ਬਰਫ਼ ਨਾਲ ਖੇਡਣ ਦੇ।
ਵੇਖੋ ਜੀ, ਇੰਜੋਇਮੈਂਟ ਡੇ ਕਰਨ ਸ਼ਿਮਲਾ ਜਿਹੜਾ ਲੋਕੀ ਇਹਨਾਂ ਨੇ ਪੈਸੇ ਲਾ ਕੇ ਉਧਰ ਜਾਂਦੇ ਆ ਤੇ ਗੁਰੂ ਸਾਹਿਬ ਨੇ ਇੱਥੇ ਸ਼ਿਮਲਾ ਬਣਾਤਾ ਵਾ ਜੀ।
ਲੋਕੀ ਸ਼ਿਮਲੇ ਜਾਂਦੇ ਆ। ਇੱਥੇ ਸ਼ਿਮਲਾ ਬਣਿਆ। ਲੋਕੀ ਉੱਧਰ ਜਾਂਦੇ ਸ਼ਿਮਲਾ ਵੇਖਣ, ਇੱਥੇ ਸ਼ਿਮਲਾ ਬਣਿਆ।
ਵਾਹਿਗੁਰੂ ਜੀ ਦਾ ਖਾਲਸਾ।
ਵੇਖੀ।
ਭਾਈ, ਬਹੁਤ ਵਧੀਆ ਹੈਗਾ ਕਿ ਮੌਸਮ ਬਹੁਤ ਵਧੀਆ ਹੋਇਆ ਸੀ ਆਪਣੇ।
ਹਾਂ, ਬਰਫ਼ ਪੈ ਗਈ ਆ, ਖੁੱਲੀ ਬਰਫ਼ ਪਈ, ਬਹੁਤ ਜ਼ਿਆਦਾ ਨਜ਼ਾਰਾ ਆ ਗਿਆ।
ਪਹਿਲਾਂ ਵੀ ਕਦੀ ਦੇਖੀ?
ਅੱਜ ਤੱਕ ਨਹੀਂ ਜ਼ਿੰਦਗੀ ਪਹਿਲੀ ਵੇਖੀ, ਬਹੁਤ ਜ਼ਿਆਦਾ ਦੇਖੀ ਪਹਿਲੀ ਵਾਰੀ ਬਹੁਤ।
ਕਿੰਨੀ ਕੁ ਪਈ ਸੀ, ਕਿੰਨਾ ਟਾਈਮ ਪਈ?
ਮੈਂ ਨਾ ਘੱਟੋ ਘੱਟ ਅੱਧਾ ਘੰਟਾ ਪੂਰੀ ਪਈ ਪਈ ਸੀ।
ਕਿਹੜੇ ਕਿਹੜੇ ਮੋਟੇ ਸੀ ਗੜੇ?
ਬਹੁਤ ਜ਼ਿਆਦਾ ਮੋਟੇ ਗਏ, ਤੁਹਾਨੂੰ ਵਿਖਾ ਦਿੰਦੇ ਆ ਵੇਖ ਹਾਲੇ ਮੈਂ ਹੁਣ ਜਿਹਨੂੰ ਘਟ ਗਿਆ, ਅੱਗੇ ਬਹੁਤ ਜ਼ਿਆਦਾ ਮੋਟੇ ਗਏ। ਆ ਵੇ ਇੱਧਰ ਕੋਈ ਆ ਆ ਵੇਖੋ ਜੀ।
ਮੇਰਾ ਨਾਮ ਰਜਿੰਦਰ ਕੁਮਾਰ ਹੈ। ਮੈਂ ਆਪਣੀ ਜ਼ਿੰਦਗੀ ਦੀ ਰਾਜਸਥਾਨ ਸੇ ਪਹਿਲੀ ਵਾਰ ਇੰਨੀ ਬਰਫ਼ ਵੇਖੀ ਏ। ਇੰਨੀ ਹਿਮਾਚਲ 'ਚ ਪਹਾੜੀ ਇਲਾਕੇ 'ਚ ਹੁੰਦੀ ਹੈ ਜਿੰਨੀ ਪਈ, ਉਹਦੇ ਨਾਲ ਮੋਟੇ ਗੜੇ ਪਏ ਆ, ਗੁਲਾਬ ਜਾਮੁਨ ਜਿਹੜੇ ਮੋਟੇ ਮੋਟੇ ਗੜੇ ਪਏ ਆ। ਇਹ ਪਹਿਲੀ ਵਾਰ ਵੇਖਿਆ ਆਪਾਂ ਜੀ।
ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਭਾਰੀ ਗੜੇਮਾਰੀ ਹੋਈ ਹੈ। ਦੇਰ ਰਾਤ ਦੀਆਂ ਇਹ ਤਸਵੀਰਾਂ ਨੇ, ਜਿਸ ਕਾਰਨ ਅੰਮ੍ਰਿਤਸਰ ਵੀ ਸ਼ਿਮਲਾ ਬਣ ਗਿਆ। ਨਾਲ ਹੀ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਦੇ ਵੱਲੋਂ ਵੀ ਇਸ ਗੜੇਮਾਰੀ ਦਾ ਆਨੰਦ ਲਿਆ ਜਾ ਰਿਹਾ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਐਤਕੀ ਸ਼ਿਮਲੇ ਜਾਂ ਫਿਰ ਕੁੱਲੂ ਮਨਾਲੀ ਜਾਣ ਦੀ ਲੋੜ ਨਹੀਂ ਪਈ, ਸਗੋਂ ਅੰਮ੍ਰਿਤਸਰ ਦੇ ਵਿੱਚ ਹੀ ਪਰਮਾਤਮਾ ਨੇ ਇੰਨਾ ਸੋਹਣਾ ਮੌਸਮ ਬਣਾ ਦਿੱਤਾ ਹੈ ਕਿ ਭਾਰੀ ਬਰਫ਼ ਡਿੱਗੀ ਹੋਈ ਹੈ, ਭਾਰੀ ਗੜੇਮਾਰੀ ਹੋਈ ਹੈ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਆਨੰਦ ਆ ਰਿਹਾ ਹੈ, ਇਹ ਇਲਾਕੇ ਦੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.